ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਅ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ। ਸੋ ਅਸੀਂ ਅ, ਸਭ ਤੋਂ ਪਹਿਲਾਂ ਤਾਂ ਕੋਰਟ ਦਾ ਅ, ਧੰਨਵਾਦ ਕਰਦੇ ਹਾਂ ਔਰ ਇਹ ਸਾਬਤ ਹੋ ਗਿਆ ਕਿ ਇਸ ਦੇਸ਼ ਦੇ ਅੰਦਰ ਕਾਨੂੰਨ ਔਰ ਸੰਵਿਧਾਨ ਤੋਂ ਉੱਪਰ ਕੋਈ ਨਹੀਂ ਹੈ। ਸੋ ਜਿਸ ਤਰ੍ਹਾਂ ਈਡੀ ਦੁਆਰਾ ਦਰਜ ਕੀਤੇ ਗਏ ਮਾਮਲੇ 'ਚ ਉਹਨਾਂ ਨੂੰ ਜ਼ਮਾਨਤ ਮਿਲੀ ਸੀਗੀ, ਸਿਰਫ ਉਹਨਾਂ ਨੂੰ ਬਾਹਰ ਆਉਣ ਤੋਂ ਰੋਕਣ ਦੇ ਲਈ ਸੀਬੀਆਈ ਨੇ ਇੱਕ ਹੋਰ ਮਨ ਘੜਤ ਜਿਹੜਾ ਕੇਸ ਕੀਤਾ ਸੀਗਾ, ਉਹ ਸੋ ਉਸ ਕੇਸ ਦੀ ਅ, ਜਿਹੜਾ ਬੇਸਲੈਸ ਕੇਸ ਆ। ਸੋ ਮੈਂ ਅ, ਮਾਨਯੋਗ ਸ੍ਰੀ ਅ, ਅ, ਆਪਣਾ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਬਾਹਰ ਆਉਣ ਦੇ ਉੱਤੇ ਉਹਨਾਂ ਨੂੰ ਇੱਕ ਵਾਰ ਫਿਰ ਜੀ ਆਇਆਂ ਕਹਿੰਦੇ, ਆਪਣੇ ਲੋਕਾਂ 'ਚ ਆ ਰਹੇ ਨੇ ਔਰ ਸੱਚ ਦੀ ਜਿੱਤ ਹੋਈ ਆ। ਸੋ ਜਿਸ ਤਰ੍ਹਾਂ ਕੇਂਦਰ ਦੀ ਸਰਕਾਰ ਵਿਰੋਧੀ ਪਾਰਟੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਨੂੰ, ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੂੰ, ਜਿਵੇਂ ਦੇਖਿਆ ਤੁਸੀਂ ਪਹਿਲੇ ਮਨੀਸ਼ ਸਿਸੋਦੀਆ ਜੀ ਨੂੰ ਜ਼ਮਾਨਤ ਮਿਲੀ ਆ, ਅ, ਸੰਜੇ ਸਿੰਘ ਨੂੰ ਜ਼ਮਾਨਤ ਮਿਲੀ ਆ। ਸੋ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਸੀਗਾ ਕੇਂਦਰ ਵੱਲੋਂ। ਸੋ ਅ, ਅੱਜ ਸਾਰੇ ਦੇਸ਼ ਦੇ ਅੰਦਰ ਉਲਾਸ ਹੈ ਆਮ ਆਦਮ- ਆਮ ਆਦਮੀ ਪਾਰਟੀ ਦੇ ਵਰਕਰਾਂ 'ਚ, ਨਾ ਕੇਵਲ ਬਲਕਿ ਜਿਹੜੇ ਸੰਵਿਧਾਨ 'ਚ ਭਰੋਸਾ ਰੱਖਣ ਵਾਲੇ ਲੋਕ ਨੇ, ਇਨਸਾਫ ਪਸੰਦ ਲੋਕ ਨੇ, ਅੱਜ ਉਹਨਾਂ ਨੂੰ ਵੀ ਇੱਕ ਬਹੁਤ ਵੱਡਾ ਜਿਹੜਾ ਹੌਸਲਾ ਮਿਲਿਆ ਵੀ ਕਿਤੇ ਨਾ ਕਿਤੇ ਇਸ ਦੇਣ ਦੇ ਦੇਸ਼ ਦੇ ਅੰਦਰ ਜਿਹੜਾ ਕਾਨੂੰਨ ਹੈ, ਅ, ਉਹਦਾ ਸੰਵਿਧਾਨ ਜਿਹੜਾ ਆ, ਉਹਦੀ ਰਾਖੀ ਹੋ ਰਹੀ ਹੈ। ਸੋ ਇਹਦੇ ਅ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਦੇ ਨਾਲ ਇੱਕ ਬਹੁਤ ਵੱਡਾ ਦੇਸ਼ ਦੇ ਅੰਦਰ ਅਗਾਂਹਵਧੂ ਲੋਕਾਂ ਨੂੰ, ਜਮਹੂਰੀਅਤ ਪਸੰਦ ਲੋਕਾਂ ਨੂੰ, ਸੰਵਿਧਾਨ 'ਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਨੂੰ ਬਲ ਮਿਲੇਗਾ ਔਰ ਇਹਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਬਹੁਤ ਵੱਡਾ ਅੱਜ ਹੌਸਲਾ ਮਿਲਿਆ। ਸੋ ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਔਰ ਸਾਨੂੰ ਬਹੁਤ ਵੱਡੀ ਉਮੀਦ ਹੈ ਕਿ ਸ੍ਰੀ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ ਨੂੰ ਬਹੁਤ ਅੱਗੇ ਲੈ ਕੇ ਜਾਣ ਦਾ ਜਿਹੜਾ ਉਹਨਾਂ ਦਾ ਅ, ਸੰਕਲਪ ਹੈ, ਉਹ ਉਹਨੂੰ ਪੂਰਾ ਕਰਨ ਦੇ ਵਿੱਚ ਆਪਣੀ ਹੁਣ ਜ਼ਿੰਦਗੀ ਦਾ ਜਿਹੜਾ ਅ, ਪਲ ਪਲ ਲਾਣਗੇ, ਜਿਸ ਤਰ੍ਹਾਂ ਪਹਿਲੋਂ ਲੋਕਾਂ ਦੇ ਵਿਚਰਦੇ ਸਨ। ਸੋ ਸਭ ਨੂੰ, ਸਾਨੂੰ ਸਭ ਨੂੰ ਜਿਹੜੀ ਹੈ ਬਹੁਤ ਵੱਡੀ ਇਹਦੇ ਨਾਲ ਰਾਹਤ ਮਿਲੀ ਆ। ਕੇਜਰੀਵਾਲ ਜੀ ਨੂੰ ਚਾਹਣ ਵਾਲੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ।